ਦੇਖੋ, ਭਾਰਤੀ ਜਨਤਾ ਪਾਰਟੀ ਬੜੇ ਦਮ ਖਮ ਦੇ ਨਾਲ ਇਹ ਇਲੈਕਸ਼ਨ ਲੜੀ ਆ। ਹਰ ਇੱਕ ਵਰਕਰ ਨੇ ਬੜਾ ਉਤਸ਼ਾਹ ਵਿਖਾਇਆ, ਪਰ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਸਰਕਾਰ ਦਾ, ਜਿੱਦਾਂ ਸਰਪੰਚਾਂ ਦੀਆਂ ਗ੍ਰਾਂਟਾਂ ਨੂੰ ਲੈ ਲਓ, ਵਿਕਾਸ ਨੂੰ ਲੈ ਕੇ ਇਸ ਤਰ੍ਹਾਂ ਦਾ ਲਾਲਚ ਦੇ ਕੇ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਆ ਕਿ ਕਿਸੇ ਤਰੀਕੇ ਦੇ ਨਾਲ ਝਾੜੂ ਜਿੱਤ ਜਾਵੇ ਔਰ ਉਹ ਦਿਖ ਵੀ ਰਿਹਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿੱਦਾਂ ਜਿੱਤ ਕੀਤੀ ਆ, ਜਿੱਤ ਹਾਸਲ ਕੀਤੀ ਆ, ਉਹਦੇ ਤੋਂ ਲੱਗਦਾ ਵੀ ਆ ਕਿ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਗੜਬੜੀਆਂ ਹੋਈਆਂ ਨੇ, ਪਰ ਫਿਰ ਵੀ ਲੋਕਾਂ ਨੇ ਸਾਨੂੰ ਵੋਟ ਪਾਈ ਆ। ਅਸੀਂ ਇਹਦਾ ਪੂਰਾ ਮੰਥਨ ਕਰਾਂਗੇ, ਜਿੱਥੇ ਕੋਈ ਕਮੀ ਰਹਿੰਦੀ ਹੋਏਗੀ ਉਹ ਪੂਰੀ ਤਰੀਕੇ ਦੇ ਨਾਲ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਉਹਨੂੰ ਦੂਰ ਕਰਕੇ ਡਟ ਕੇ ਫਿਰ ਮੈਦਾਨ ਵਿੱਚ ਆਵਾਂਗੇ।
ਲੱਗਦਾ ਨਹੀਂ ਤੁਸੀਂ ਤਾਂ ਮੁਕਾਬਲੇ ਦੇ ਵਿੱਚ ਦੂਜੇ ਤੀਜੇ ਨੰਬਰ ਤੇ ਵੀ ਨਹੀਂ ਆ ਪਾਏ, ਇਹ ਜਿਹੜੀ
ਬਹੁਤ ਸਾਰੀਆਂ ਬਲਾਕ ਸੰਮਤੀਆਂ ਨੇ ਜਿੱਥੇ ਅਸੀਂ ਦੂਜੇ ਨੰਬਰ ਤੇ ਆ ਰਹੇ ਹਾਂ ਔਰ ਜ਼ਿਲ੍ਹਾ ਪ੍ਰੀਸ਼ਦ ਚਲੋ ਜੇ ਅਸੀਂ ਤੀਸਰੇ ਨੰਬਰ ਤੇ, ਬਲਾਕ ਸੰਮਤੀਆਂ ਦੇ ਵਿੱਚ ਲਗਭਗ ਅਸੀਂ ਦੂਸਰੇ ਨੰਬਰ ਤੇ ਆ ਰਹੇ ਹਾਂ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਜਿਹੜਾ ਹੋਰ ਮੰਥਨ ਕਰਕੇ ਨਾ ਸੁਧਾਰ ਕੀਤਾ ਜਾਊਗਾ।
ਵਿੱਚ ਆਪਸੀ ਫੁੱਟ ਹੈ, ਤੁਹਾਡੇ ਰਤਨ ਧਨੀੜਾ ਕੈਂਡੀਡੇਟ ਵੀ ਰਹੇ ਨੇ, ਉਹਨਾਂ ਦੇ ਮਿਸਿਜ਼ ਤੇ ਉਹ ਫੇਸਬੁੱਕ ਦੇ ਉੱਪਰ ਵੀ ਆਇਆ, ਖਾਸ ਇੱਕ ਲੀਡਰ ਨੂੰ ਟਾਰਗੇਟ ਕਰਕੇ ਕਿਹਾ ਕਿ ਉਹ ਵਿਰੋਧੀ ਲੀਡਰਾਂ ਦੀ ਜਿਹੜੀ ਮਦਦ ਕਰਦੇ ਰਹੇ। ਇਸ ਤਰ੍ਹਾਂ ਦੀਆਂ ਕਾਰਵਾਈਆਂ ਤੁਹਾਡੇ ਧਿਆਨ 'ਚ ਵੀ ਹੋਣਗੀਆਂ, ਕੋਈ ਡਿਸਪਲਿਨਰੀ ਐਕਸ਼ਨ ਲਓਗੇ ਇਹਨਾਂ ਲੋਕਾਂ?
ਬਿਲਕੁਲ ਜੀ ਬਿਲਕੁਲ, ਕਿਉਂ ਨਹੀਂ ਲਵਾਂਗੇ। ਇੱਕ ਕਾਰਜਕਰਤਾ ਜਿਹੜਾ ਬੜੀ ਜਾਨ ਮਾਰ ਕੇ ਬੂਥ ਦੇ ਉੱਤੇ ਵੋਟਾਂ ਪਾ ਰਿਹਾ ਹੈ ਔਰ ਕੁਝ ਲੋਕ ਜਿਹੜੇ ਨੇ ਉਹ ਮਖੌਟਾ ਤਾਂ ਬੀਜੇਪੀ ਦਾ ਪਾਇਆ ਹੋਇਆ ਉਹਨਾਂ ਨੇ, ਪਰ ਜਿਹੜੀ ਮਦਦ ਹੈ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਜਿਹੜੀ ਉਹ ਕਰ ਰਹੇ ਨੇ। ਅਸੀਂ ਸਾਰੇ ਮੰਡਲ ਪ੍ਰਧਾਨਾਂ ਤੇ ਜ਼ਿਲ੍ਹੇ ਪ੍ਰਧਾਨਾਂ ਨੂੰ ਨਾਲ ਲਿਆ ਕੇ ਪਾਰਟੀ ਦੇ ਧਿਆਨ ਵਿੱਚ ਉਹਨਾਂ ਲੀਡਰਾਂ ਦੀ ਜਾਣਕਾਰੀ ਜ਼ਰੂਰ ਦੇਵਾਂਗੇ ਤਾਂ ਕਿ ਉਹਨਾਂ ਦੇ ਐਕਸ਼ਨ ਹੋ ਸਕੇ, ਡਿਸਪਲਿਨਰੀ ਐਕਸ਼ਨ ਹੋ ਸਕੇ ਔਰ ਉਹਨਾਂ ਨੂੰ ਇਸ ਪਾਰਟੀ ਤੋਂ ਅਲਵਿਦਾ ਵੀ ਕੀਤਾ ਜਾਵੇ, ਕਿਉਂਕਿ ਮਲਾਈਆਂ ਖਾਣ ਵਾਲੇ ਬਹੁਤ ਨੇ, ਜਦੋਂ ਲੋੜ ਪਈ ਪਾਰਟੀ ਨੂੰ ਤਾਂ ਪਿੱਠ ਵਿਖਾ ਕੇ ਭੱਜ ਗਏ।
ਤੁਸੀਂ ਪੰਜਾਬ ਪੱਧਰ ਦੇ ਆਗੂ ਹੋ, ਇਹ ਹਮੇਸ਼ਾ ਕਿਹਾ ਜਾਂਦਾ ਕਿ 117 ਵਿਧਾਨ ਸਭਾ ਚੋਣਾਂ ਇਕੱਲੇ ਤੌਰ ਤੇ ਜਿਹੜੀ ਲੜੂਗੀ, ਲੱਗਦਾ ਕਿ ਭਾਜਪਾ ਇਸ ਕੰਡੀਸ਼ਨ 'ਚ ਹੈਗੀ ਹੈ ਚੋਣਾਂ?
ਦੇਖੋ, ਇਤਿਹਾਸ ਗਵਾਹ ਵਾ ਕਿ ਆਮ ਆਦਮੀ ਪਾਰਟੀ ਹੋਏ ਜਾਂ ਕੋਈ ਵੀ ਸਰਕਾਰ ਹੋਵੇ, ਇਹ ਜ਼ਿਲ੍ਹਾ ਪ੍ਰੀਸ਼ਦ, ਸਰਪੰਚਾਂ ਦੀਆਂ, ਬਲਾਕ ਸੰਮਤੀਆਂ ਦੀਆਂ ਇਲੈਕਸ਼ਨਾਂ ਧੱਕੇ ਨਾਲ ਵੀ ਸਰਕਾਰਾਂ ਜਿਹੜੀਆਂ ਉਹ ਜਿੱਤਦੀਆਂ ਨੇ। ਉਹ ਸਾਡੇ ਕੈਂਡੀਡੇਟ ਪੰਜਾਬ ਦੇ ਵਿੱਚ ਖੜੇ ਹੋਏ ਨੇ, ਇਸ ਕਰਕੇ ਸਾਨੂੰ ਕੋਈ ਜ਼ਿਆਦਾ ਬਹੁਤਾ ਫਰਕ ਨਹੀਂ ਪੈਂਦਾ। ਤਗੜੇ ਹੋ ਕੇ ਫਿਰ ਅਗਲੀ ਵਾਰੀ ਇਲੈਕਸ਼ਨ ਜਾਵਾਂਗੇ।